ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਸਾਡੀ ਟੀਮ ਪਹੁੰਚੀ ਹੈ ਜੀ ਸੇਂਟ ਫਰਾਂਸਿਸ ਸਕੂਲ ਬਟਾਲਾ, ਜਿੱਥੇ ਅੱਜ ਇਸ ਸਕੂਲ ਦੇ ਵਿੱਚ ਇੱਕ ਬੜਾ ਵੱਡਾ ਫੰਕਸ਼ਨ ਕਰਵਾਇਆ ਗਿਆ ਹੈ। ਜੋ ਜਾਣਕਾਰੀ ਇੱਥੋਂ ਦੇ ਪ੍ਰਬੰਧਕਾਂ ਨੇ, ਪ੍ਰਿੰਸੀਪਲ ਨੇ ਦਿੱਤੀ ਹੈ, ਉਹਨਾਂ ਦੱਸਿਆ ਹੈ ਕਿ ਅੱਜ ਸੇਂਟ ਫਰਾਂਸਿਸ ਡੇ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਨਾਂ ਤੇ ਇਹ ਸਕੂਲ ਪੂਰੇ ਵਰਲਡ ਵਿੱਚ ਚੱਲਦੇ ਹਨ, ਬ੍ਰਾਂਚਾਂ ਚੱਲਦੀਆਂ ਹਨ ਵੱਖ-ਵੱਖ। ਅੱਜ ਉਹਨਾਂ ਦੇ ਡੇ ਮਨਾਇਆ ਗਿਆ ਹੈ, ਜਿਹੜੇ ਕਿ ਸਰਪ੍ਰਸਤ ਸਨ। ਅੱਜ ਉਹਨਾਂ ਦੇ ਬਾਰੇ, ਸੇਂਟ ਫਰਾਂਸਿਸ ਦੇ ਬਾਰੇ ਬੜੀ ਡਿਟੇਲ ਵਿੱਚ ਜਾਣਕਾਰੀ ਦਿੱਤੀ ਗਈ ਹੈ, ਜਿਹੜੀ ਜਾਣਕਾਰੀ ਸ਼ਾਇਦ ਹੀ ਕੁਝ ਲੋਕਾਂ ਤੱਕ ਹੋਵੇ, ਮਹਿਜ ਚੰਦ ਲੋਕ ਉਹਨਾਂ ਬਾਰੇ ਜਾਣਦੇ ਹੋਣ। ਪਰ ਅੱਜ ਅਸੀਂ ਆਪਣੇ ਚੈਨਲ ਦੇ ਜ਼ਰੀਏ ਉਹਨਾਂ ਦੀ ਜੋ ਜੀਵਨੀ ਹੈ, ਜਿੱਥੋਂ ਉਹਨਾਂ ਨੇ ਸਫ਼ਰ ਸ਼ੁਰੂ ਕੀਤਾ ਔਰ ਜਿਸ ਤੋਂ ਬਾਅਦ ਉਹਨਾਂ ਨੇ ਸੇਵਾ ਭਾਵਨਾ ਸ਼ੁਰੂ ਕੀਤੀ, ਉਹ ਸਾਰਾ ਕੁਝ ਇੱਥੋਂ ਜਾਣਕਾਰੀ ਪ੍ਰਾਪਤ ਹੋਈ ਹੈ। ਫਿਲਹਾਲ ਸਕੂਲ ਦੇ ਵੱਖ-ਵੱਖ ਬੜੇ ਪਿਆਰੇ ਪਿਆਰੇ ਬੱਚਿਆਂ ਨੇ, ਜੋ ਵੱਖ-ਵੱਖ ਕਲਾਸਾਂ ਵਿੱਚ ਪੜ੍ਹਦੇ ਹਨ, ਸਟੱਡੀ ਕਰਦੇ ਹਨ, ਉਹਨਾਂ ਵੱਲੋਂ ਬੜੇ ਪਿਆਰੇ ਸੌਂਗ, ਕਵਿਤਾਵਾਂ ਔਰ ਨੈਸ਼ਨਲ ਗੀਤ, ਜੋ ਰਾਸ਼ਟਰੀ ਗੀਤ ਹੈ, ਉਹ ਗਾਇਆ ਗਿਆ ਹੈ। ਉਹ ਸਾਰੀਆਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸੇਂਟ ਫਰਾਂਸਿਸ ਸਕੂਲ, ਆਓ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵੇਖਦੇ ਰਹੋ ਚੈਨਲ ਦਾ RN news.
ਮੇਰਾ ਨਾਮ ਫਾਦਰ ਜੋਸਫ ਲੱਕੜਾ ਹੈ, ਮੈਂ ਚਰਚ ਦਾ ਇੰਚਾਰਜ ਹਾਂ ਤੇ ਅੱਜ ਸਾਡੇ ਇਸ ਸਕੂਲ ਦੇ ਵਿੱਚ ਇਸ ਸਕੂਲ ਦਾ ਜਿਹੜਾ ਸਰਪ੍ਰਸਤ ਹੈ, ਸੰਤ ਫਰਾਂਸਿਸ ਦੀ ਈਦ ਮਨਾਈ ਜਾ ਰਹੀ ਹੈ ਅਤੇ ਸਾਡਾ ਸਕੂਲ ਦਾ ਨਾਮ ਵੀ ਸੰਤ ਫਰਾਂਸਿਸ ਹੈ। ਸੰਤ ਫਰਾਂਸਿਸ, ਜਿਸ ਨੂੰ ਕਲੀਸਿਆ ਦੂਜਾ ਮਸੀਹਾ ਵੀ ਬੁਲਾਉਂਦੀ ਹੈ, ਕਿਉਂਕਿ ਸੰਤ ਫਰਾਂਸਿਸ ਇਟਲੀ ਸ਼ਹਿਰ ਦਾ ਰਹਿਣ ਵਾਲਾ ਸੀ ਅਤੇ ਬਹੁਤ ਹੀ ਅਮੀਰ ਵਪਾਰੀ ਦਾ ਲੜਕਾ ਸੀ। ਬਚਪਨ ਦੇ ਵਿੱਚ ਹੀ ਉਹ ਵਿਗੜਿਆ ਹੋਇਆ ਮੁੰਡਾ ਸੀ ਅਤੇ ਉਸ ਜ਼ਮਾਨੇ ਦੇ ਵਿੱਚ ਜਦੋਂ ਮੁਸਲਮਾਨ ਰਾਜਾ ਜਦੋਂ ਈਸਾਈਆਂ ਉੱਤੇ ਹਮਲਾ ਕਰਦੇ ਸੀ ਤਾਂ ਸੰਤ ਫਰਾਂਸਿਸ ਵੀ ਆਪਣੇ ਇਟਲੀ ਸ਼ਹਿਰ ਦੇ ਫੌਜ ਵਿੱਚ ਸ਼ਾਮਿਲ ਹੋਇਆ ਤਾਂ ਕਿ ਆਪਣੇ ਧਰਮ ਦਾ ਬਚਾਓ ਕਰ ਸਕੇ। ਅਤੇ ਇਸ ਤਰ੍ਹਾਂ ਕਈ ਵਾਰੀ ਉਹ ਯੁੱਧ ਲੜਿਆ, ਬੰਦੀ ਵੀ ਬਣਾਇਆ ਗਿਆ। ਪਰ ਇੱਕ ਦਿਨ ਜਦੋਂ ਉਹ ਯੁੱਧ ਤੋਂ ਭੱਜ ਕੇ ਜਦੋਂ ਵਾਪਸ ਆ ਰਿਹਾ ਸੀ ਤਾਂ ਉਹ ਇੱਕ ਟੁੱਟੇ ਗਿਰਜੇ ਦੇ ਵਿੱਚ ਆਪਣੀ ਜਾਨ ਬਚਾਉਣ ਦੇ ਲਈ ਛੁਪ ਗਿਆ ਸੀ ਅਤੇ ਉਸੇ ਗਿਰਜੇ ਵਿੱਚ ਸਲੀਬ ਟੰਗਿਆ ਹੋਇਆ ਸੀ ਅਤੇ ਉਸ ਸਲੀਬ ਦੇ ਵਿੱਚੋਂ ਪ੍ਰਭੂ ਯੀਸ਼ੂ ਕਹਿੰਦਾ ਹੈ, ਸੰਤ ਫਰਾਂਸਿਸ ਨੂੰ ਪੁੱਛਦਾ ਹੈ ਕਿ ਮਾਲਿਕ ਨੂੰ ਮਾਲਿਕ ਦੀ ਸੇਵਾ ਕਰਨੀ ਚਾਹੀਦੀ ਹੈ ਜਾਂ ਦਾਸ ਦੀ? ਤਾਂ ਸੰਤ ਫਰਾਂਸਿਸ ਨੇ ਸਾਫ਼-ਸਾਫ਼ ਤੌਰ ਤੇ ਕਿਹਾ ਕਿ ਮਾਲਿਕ ਦੀ ਸੇਵਾ ਕਰਨਾ ਬਹੁਤ ਜ਼ਰੂਰੀ ਹੈ। ਅਤੇ ਇਸ ਤਰ੍ਹਾਂ ਸੰਤ ਫਰਾਂਸਿਸ ਦੇ ਜੀਵਨ ਦੇ ਵਿੱਚ ਮੋੜ ਆਉਂਦੀ ਹੈ ਅਤੇ ਉਹ ਸਭ ਕੁਝ ਛੱਡ ਕੇ, ਇੱਥੋਂ ਤੱਕ ਕਿ ਆਪਣੇ ਘਰ ਪਰਿਵਾਰ ਨੂੰ, ਜਿਹੜਾ ਵੀ ਉਹਦੇ ਸਰੀਰ ਤੇ ਸੰਸਾਰਿਕ ਕਪੜਾ ਸੀ, ਪਹਿਨਿਆ ਹੋਇਆ ਸੀ, ਉਹ ਸਾਰਾ ਲਾਹ ਦਿੱਤਾ ਅਤੇ ਜਿੰਨੇ ਵੀ ਲੋਕੀ ਉਸ ਸਮੇਂ ਇਕੱਠੇ ਸੀ, ਪਿੰਡ ਦੇ ਲੋਕ ਸਨ, ਬਿਸ਼ਪ ਸਨ, ਉਹਨਾਂ ਦੇ ਸਾਹਮਣੇ ਉਸਨੇ ਇਕਰਾਰ ਕੀਤਾ ਕਿ ਹੁਣ ਤੋਂ ਮੈਂ ਆਪਣੇ ਸੰਸਾਰਿਕ ਪਿਤਾ ਨੂੰ ਬਾਪ ਕਹਿੰਦਾ ਸੀ, ਪਰ ਹੁਣ ਤੋਂ ਬਾਅਦ ਮੇਰਾ ਸਵਰਗੀ ਬਾਪ ਮੇਰਾ ਪਿਤਾ ਹੋਵੇਗਾ। ਅਤੇ ਇਸ ਤਰ੍ਹਾਂ ਉਸਨੇ ਬਾਈਬਲ ਦੇ ਵਚਨ ਨੂੰ ਸੁਣ ਕੇ ਬਾਈਬਲ ਦੇ ਮੁਤਾਬਿਕ ਜੀਵਨ ਬਤੀਤ ਕੀਤੇ, ਗਰੀਬੀ ਦੇ ਵਿੱਚ ਰਹਿ ਕੇ, ਤਪੱਸਿਆ ਦੇ ਵਿੱਚ ਰਹਿ ਕੇ। ਅਤੇ ਖਾਸ ਤੌਰ ਤੇ ਸੰਤ ਫਰਾਂਸਿਸ ਦਾ ਖੁਦਾ ਦੇ ਕੁਦਰਤ ਦੇ ਲਈ ਬਹੁਤ ਪਿਆਰ ਸੀ। ਭਾਵੇਂ ਜੀਵ ਜੰਤੂ ਹੋਵੇ, ਚਾਹੇ ਤਲਾਅ ਦੇ ਮੱਛੀਆਂ ਹੋਣ, ਚਾਹੇ ਧਰਤੀ ਤੇ ਰੇਂਗਣ ਵਾਲੇ ਜੋ ਵੀ ਜੀਵ ਜੰਤੂ ਨੇ, ਹਰੇਕ ਨੂੰ ਪਿਆਰ ਕੀਤਾ ਅਤੇ ਕੋੜ੍ਹੀਆਂ ਦੇ ਲਈ ਬਹੁਤ ਉਹਦਾ ਜ਼ਿਆਦਾ ਪਿਆਰ ਸੀ। ਅਤੇ ਇਸ ਤਰ੍ਹਾਂ ਕਿ ਉਸਨੇ ਤਪੱਸਿਆ ਇੰਨੀ ਕੀਤੀ ਕਿ ਉਹ ਯੀਸ਼ੂ ਦੇ ਵਾਂਗ ਮਰਨਾ ਤੇ ਜਿਉਣਾ ਚਾਹੁੰਦਾ ਸੀ। ਅਤੇ ਇਸ ਕਰਕੇ ਜਦੋਂ ਆਪਣੇ ਜੀਵਨ ਦੇ ਆਖਰਲੇ ਦਿਨਾਂ ਦੇ ਵਿੱਚ, ਜਦੋਂ ਕਿ ਜੰਗਲ ਦੇ ਵਿੱਚ ਜਾ ਕੇ ਗੁਫਾ ਦੇ ਵਿੱਚ ਦੁਆ ਕਰ ਰਿਹਾ ਸੀ, ਉੱਥੇ ਸੰਤ ਫਰਾਂਸਿਸ ਨੇ ਖੁਦਾ ਦੇ ਕੋਲੋਂ ਦੁਆ ਕੀਤੀ ਕਿ ਹੇ ਪ੍ਰਭੂ, ਜਿਸ ਤਰ੍ਹਾਂ ਤੁਸੀਂ ਸਲੀਬ ਤੇ ਦੁੱਖ ਸਹੇ ਸਨ, ਉਸੇ ਤਰ੍ਹਾਂ ਉਹੀ ਦੁੱਖ ਮੈਨੂੰ ਦਿਓ ਤਾਂ ਕਿ ਮੈਂ ਵੀ ਤੁਹਾਡੇ ਦੁੱਖਾਂ ਨੂੰ ਮਹਿਸੂਸ ਕਰ ਸਕਾਂ। ਅਤੇ ਇੰਨੀ ਤਪੱਸਿਆ ਹੋਈ ਕਿ ਮਰਨ ਤੋਂ ਪਹਿਲਾਂ ਪ੍ਰਭੂ ਯੀਸ਼ੂ ਨੇ ਉਹ ਕਰੂਬ ਦੇ ਰੂਪ ਦੇ ਵਿੱਚ ਆ ਕੇ ਯੀਸ਼ੂ ਨੇ ਆਪਣੇ ਪੰਜ ਜ਼ਖਮ ਸੰਤ ਫਰਾਂਸਿਸ ਨੂੰ ਦਿੱਤਾ ਅਤੇ ਸੰਤ ਫਰਾਂਸਿਸ ਨੂੰ ਯੀਸ਼ੂ ਦੇ ਪੰਜ ਜ਼ਖਮ ਮਿਲੇ, ਕਿਉਂਕਿ ਉਹ ਆਪਣੇ ਬਾਈਬਲ ਦੇ ਮੁਤਾਬਿਕ ਜੀਵਨ ਬਤੀਤ ਕੀਤੀ ਅਤੇ ਪ੍ਰਭੂ ਖੁਸ਼ ਹੋ ਕੇ ਇਹਨਾਂ ਨੂੰ ਇਹ ਪੰਜ ਜ਼ਖਮ ਦਿੱਤੇ, ਜੋ ਕਿ ਯੀਸ਼ੂ ਨੂੰ ਜਦੋਂ ਉਸ ਨੂੰ ਸਲੀਬ ਤੇ ਚਾੜ੍ਹਿਆ ਗਿਆ ਸੀ, ਉਹਦੇ ਹੱਥਾਂ ਤੇ, ਉਹਦੇ ਪੈਰਾਂ ਤੇ, ਉਹਦੇ ਵੱਖੀ 'ਚ ਪੰਜ ਜ਼ਖਮ ਸਨ ਅਤੇ ਉਹੀ ਜ਼ਖਮ ਆਪਣੇ ਪਿਆਰ ਦੇ ਰੂਪ ਦੇ ਵਿੱਚ ਆਪਣੇ ਦਾਸ ਸੰਤ ਫਰਾਂਸਿਸ ਨੂੰ ਦਿੱਤਾ। ਇਸ ਕਰਕੇ ਅੱਜ ਪੂਰੇ ਸੰਸਾਰ ਦੇ ਵਿੱਚ ਸੰਤ ਫਰਾਂਸਿਸ ਨੂੰ ਦੂਜਾ ਮਸੀਹਾ ਆਖਿਆ ਜਾਂਦਾ ਹੈ ਅਤੇ ਹਰ ਕੋਈ ਮੰਨਦਾ ਹੈ। ਯੀਸ਼ੂ ਤੋਂ ਬਾਅਦ ਜਿਹਨੂੰ ਵੀ ਪੰਜ ਜ਼ਖਮ ਮਿਲੇ, ਸੰਤ ਫਰਾਂਸਿਸ ਨੂੰ ਮਿਲੇ ਅਤੇ ਉਹ ਸਾਡੀ ਕਲੀਸਿਆ ਦਾ, ਈਸਾਈ ਧਰਮ ਦਾ ਸਭ ਤੋਂ ਵੱਡਾ ਸੰਤ ਹੈ ਅਤੇ ਉਸੇ ਸੰਤ ਦੇ ਨਾਂ ਤੇ ਇਹ ਬਟਾਲਾ ਏਰੀਆ ਦੇ ਵਿੱਚ ਇਸ ਸਕੂਲ ਦਾ ਨਾਂ ਸੇਂਟ ਫਰਾਂਸਿਸ ਸਕੂਲ ਲਿਖਿਆ ਅਤੇ ਇਹਦਾ ਨਾਂ ਰੱਖਿਆ ਗਿਆ ਹੈ। ਅਤੇ ਅੱਜ 4 ਅਕਤੂਬਰ ਨੂੰ ਹਰ ਸਾਲ ਦੇ ਵਾਂਗ ਅੱਜ ਅਸੀਂ ਸੇਂਟ ਫਰਾਂਸਿਸ ਦੀ ਈਦ ਅਸੀਂ ਮਨਾ ਰਹੇ ਹਾਂ। ਸੇਂਟ ਫਰਾਂਸਿਸ ਜਿਹੜੀ ਸਮਾਜ ਹੈ, ਜਿਹੜੇ ਫਰਾਂਸਿਸਕਨ ਸਮਾਜ ਕਹਿੰਦੇ, ਲਗਭਗ 97 ਕੰਟਰੀਆਂ ਦੇ ਵਿੱਚ ਸਾਡੀ ਉਪਸਥਿਤੀ ਹੈ ਪੂਰੇ ਵਰਲਡ ਦੇ ਵਿੱਚ। ਅਤੇ ਵਰਲਡ ਦੇ ਵਿੱਚ ਕਾਫੀ ਸਾਡੇ ਸੇਂਟ ਫਰਾਂਸਿਸ ਸਕੂਲ ਨੇ, ਜਿਨ੍ਹਾਂ ਦੀ ਗਿਣਤੀ ਅਸੀਂ ਦੱਸ ਨਹੀਂ ਸਕਦੇ ਹਾਂ। ਤੇ ਉਹਨਾਂ ਦੇ ਵਿੱਚੋਂ ਸਾਡਾ ਅੰਮ੍ਰਿਤਸਰ ਦੇ ਵਿੱਚ ਹੈ, ਸਾਡਾ ਮੋਗੇ ਦੇ ਵਿੱਚ ਹੈ, ਬਾਅਦ 'ਚ ਮਸਤਕੋਟ ਹੈ, ਕਲਾਨੌਰ ਹੈ, ਬਟਾਲਾ ਹੈ। ਤੇ ਸਾਡੇ ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਸਟੇਟਾਂ ਦੇ ਵਿੱਚ ਸਾਡਾ ਜਿਹੜਾ ਕੈਪੂਚਿਨ ਧਰਮ ਦੇ ਜਿਹੜੇ ਜਮਾਤ ਨੇ, ਉਹ ਫੈਲੇ ਹੋਏ ਹਨ।
My name is Skylark George, principal of the school. Today we are celebrating the feast of Saint Francis, and the whole world celebrate today the feast. And Saint Francis is a great saint for us. He embraced the whole world, did not give any, left everyone. He embraced everyone, and he loved everyone, the poor, rich, and different category people of religion he embraced. That's the uniqueness of Saint Francis, loved everyone. And that is what we are imparting in the school, the simplicity of life, love, compassion for the poor especially. That is the charism of Saint Francis, love the least. And he wanted to be the poorest of the poor. That was his motto in life, to embrace everyone, we need to be poor to embrace the least one. So today the world is going after things. Here Saint Francis leaves the things. He emptied himself. That is the life of Saint Francis. That is what we also tell the students. We leave everything and focus on God. And God inspires and we can live our life fully. Saint Francis lived his life fully and became more human, embracing everyone, especially loving the poorest of the poor, compassion, animals, everyone he loved. That is the uniqueness of Saint Francis. That was his life. So today we are celebrating that same feast, and we pray that everyone be blessed by Saint Francis and have the charism of Saint Francis of love everyone beyond. Thank you.
My name is Kunjika. My school name is Saint Francis School.
कौन सा डे मना रहे हैं?
Saint Francis Day.
और क्या परफॉर्म किया आपने?
हमने पार्टी डांस।
कैसा लगा आपको?
बहुत अच्छा।
Name is Ruben Robin. This school is Saint Francis School, and this function is of Saint Francis Day.
कैसा लगा फंक्शन आपको?
Really good.
क्या परफॉर्म किया आपने?
अच्छा लगा।
क्या परफॉर्म किया है?
From Saint Francis Day का डांस। बहुत अच्छा।
बच्चे, नाम क्या है? आज कौन सा डे मना रहे हैं आपके स्कूल में? स्कूल कौन सा है और आपने क्या परफॉर्म किया?
My name is Prabhjot Kaur. My school name is Saint Francis. I celebrated the Saint Francis Day. अच्छा लगा।